ਮਨ ਪਰਬੋਧੋ ਹਰਿ ਕੇ ਨਾਏ। ਮਨ ਨੂੰ ਸਮਝਾਓ ਕਿਸ ਤਰ੍ਹਾਂ? ਹਰੀ ਦਾ ਨਾਮ ਲੈ ਕੇ। ਜਦ ਇਹਦਾ ਸਮਝਾਓਗੇ ਮਨ ਨੂੰ ਹਰੀ ਦਾ ਨਾਮ ਲੈ ਕੇ, ਤੇ ਦਹਿ ਦਿਸ ਧਾਵਤ ਆਵੇ ਠਾਏ। ਇਹ ਦਸਾਂ ਦਿਸ਼ਾਂ ਨੂੰ ਦੌੜਦਾ ਇਹ ਮਨ, ਜਦੋਂ ਹਰੀ ਦਾ ਨਾਮ ਲਿਆ ਜਾਏਗਾ ਤੇ ਇਹ ਟਿਕਾਣੇ ਆ ਕੇ ਬੈਠ ਜਾਂਦਾ। ਫਿਰ ਇਹਦੀ ਦੌੜ ਫਿਰ ਸਮਾਪਤ ਹੋ ਜਾਂਦੀ। ਪਤਾ ਲੱਗ ਜਾਂਦਾ ਉਹ ਸਾਡੀ ਪ੍ਰਾਰਬਧ ਹੈ, ਅਵਸ਼ ਮਿਲਣਾ। ਤੇ ਦੌੜ ਭੱਜ ਕੇ ਵੀ ਉਹੀ ਮਿਲੇਗਾ ਤੇ ਬੈਠੇ ਵੀ ਉਹੀ ਮਿਲੇਗਾ। ਕਰਮ ਕਰਨਾ ਇਨਸਾਨ ਦਾ ਫਰਜ਼ ਹੁੰਦਾ, ਫਲ ਦੇਣਾ ਪਰਮੇਸ਼ਰ ਦਾ ਫਰਜ਼ ਹੁੰਦਾ। ਪਰਮੇਸ਼ਰ ਸਾਰੇ ਜੀਆਂ ਦੀ ਪਾਲਣਾ ਕਰਦਾ, ਭਾਵੇਂ ਜਾਣਕਾਰ ਹੋਵੇ ਭਾਵੇਂ ਅਣਜਾਣ ਹੋਵੇ। ਬੜੇ ਚਤਰ ਬੰਦੇ ਤਾਂ ਕਹਿਣਗੇ ਅਸੀਂ ਬੜੇ ਚਤਰ ਹਾਂ, ਅਸੀਂ ਇਸ ਤਰ੍ਹਾਂ ਕੰਮ ਕਰ ਲੈਂਦੇ। ਲੇਕਿਨ ਭੋਲੇ ਭਾਏ ਮਿਲੇ ਰਘੁਰਾਇਆ, ਭੋਲਿਆਂ ਨੂੰ ਪਰਮਾਤਮਾ ਦੀ ਪ੍ਰਾਪਤੀ ਹੁੰਦੀ। ਉਹ ਸਭ ਵਸਤੂ ਸਭ ਨੂੰ ਪ੍ਰਾਪਤ ਹੁੰਦੀ ਪਰਮਾਤਮਾ ਦੀ ਕਿਰਪਾ ਨਾਲ। ਜਦ ਇਸ ਧਾਵਤ ਆਵੇ ਠਾਏ, ਇਹ ਮਨ ਦਸਾਂ ਦਿਸ਼ਾਂ ਦੌੜਦਾ, ਲੇਕਿਨ ਜਿਹੜਾ ਪਰਮੇਸ਼ਰ ਦਾ ਨਾਮ ਜਪਦਾ ਉਹਦਾ ਸਥਿਰ ਹੋ ਜਾਂਦਾ, ਮਨ ਟਿਕਾਣੇ ਲੱਗ ਜਾਂਦਾ। ਤਾਂ ਕੋ ਬਿਘਨ ਨਾ ਲਾਗੇ ਕੋਈ, ਕਹਿੰਦੇ ਉਸਨੂੰ ਕੋਈ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਵਿਘਨ ਨਹੀਂ ਲੱਗਦਾ। ਜਾ ਕੇ ਹਿਰਦੇ ਬਸੇ ਹਰ ਸੋਏ, ਦੇ ਦਿਲ 'ਚ ਹਰੀ ਵਸਦਾ, ਉਹਨੂੰ ਜ਼ਿੰਦਗੀ 'ਚ ਕੋਈ ਤਰ੍ਹਾਂ ਦਾ ਵਿਘਨ ਨਹੀਂ ਲੱਗਦਾ। ਪਰਮੇਸ਼ਰ ਆਪ ਕਿਰਪਾ ਕਰਕੇ ਉਹਦੀ ਹਰ ਜਗ੍ਹਾ ਸਹਾਇਤਾ ਕਰਦਾ, ਰਕਸ਼ਾ ਕਰਦਾ। ਕਰਮ ਨੇ ਕੱਟੇ ਨਹੀਂ ਜਾਂਦੇ, ਭੋਗੇ ਬਿਨਾਂ ਭਾਗੇ ਨਹੀਂ, ਇਹ ਭੋਗਣੇ ਹੀ ਪੈਂਦੇ ਕਰਮ। ਇੱਕ ਲੜਕੀ ਅੰਧੀ ਹੈ, ਮਾਤਾ ਪਿਤਾ ਦਾ ਦੇਹਾਂਤ ਹੋ ਚੁੱਕਾ, ਦਾਦੀ ਨੇ ਪਾਲਿਆ, ਬੜੀ ਮੁਸ਼ਕਿਲਾਂ ਨਾਲ, ਗਰੀਬੀ ਅਵਸਥਾ ਹੈ। ਲੇਕਿਨ ਜਦੋਂ ਸੋਲਾਂ ਕੁ ਸਾਲ ਦੀ ਹੋ ਗਈ, ਦਾਦੀ ਵੀ ਚੜ੍ਹਾਈ ਕਰ ਗਈ। ਜਵਾਨ ਲੜਕੀ ਹੈ, ਹੁਣ ਕੋਈ ਵੀ ਨਹੀਂ, ਅੰਧੀ ਹੈ, ਸਹਾਰਾ ਕੋਈ ਵੀ ਨਹੀਂ ਹੈ, ਪਰਿਵਾਰ 'ਚ ਕੋਈ ਵੀ ਨਹੀਂ ਹੋਰ। ਹੁਣ ਉੱਥੇ ਧਰਮਸ਼ਾਲਾ ਉਹਦੇ ਨੇੜੇ ਇੱਕ, ਉਹਦੇ ਜਾ ਕੇ ਬੈਠ ਜਾਂਦੀ ਬਾਹਰ ਧਰਮਸ਼ਾਲਾ ਦੇ ਭਿੱਖ ਮੰਗਣ ਵਾਸਤੇ। ਹੋਰ ਤਰੀਕਾ ਤਾਂ ਕੋਈ ਹੈ ਨਹੀਂ। ਆਉਂਦਾ ਜਾਂਦਾ ਕੋਈ ਬੰਦਾ ਉਹਨੂੰ ਕੁਛ ਦੇ ਜਾਂਦਾ। ਸੰਤੋਸ਼ੀ ਬਹੁਤ ਹੈ, ਜੇ ਕੁਛ ਮਿਲ ਜਾਏ ਬਸ ਉਹਨੇ ਤੇ ਫਿਰ ਨਹੀਂ ਭਿੱਖ ਮੰਗਦੀ। ਜੇ ਰੋਟੀ ਦਾ ਗੁਜ਼ਾਰਾ ਹੋ ਗਿਆ, ਕੁਛ ਮਿਲ ਗਿਆ, ਤੇ ਫਿਰ ਆਪਣਾ ਬਸ ਹਰ ਵੇਲੇ ਭਜਨ ਹੀ ਕਰਦੀ। ਦਾਦੀ ਨੇ ਸਮਝਾਇਆ, ਬੇਟਾ ਤੇਰੇ ਨੇਤਰ ਨਹੀਂ, ਦੇਖ ਨਹੀਂ ਸਕਦੇ, ਲੇਕਿਨ ਪਰਮੇਸ਼ਰ ਦੇਖਦਾ ਸਭ ਨੂੰ।
ਤੂੰ ਸਮਝ ਲਿਆ ਕਰ ਵੀ ਪਰਮੇਸ਼ਰ ਤੈਨੂੰ ਵੀ ਦੇਖਦਾ ਤੇ ਤੇਰੇ ਦਾਣਾ ਪਾਣੀ ਦਾ ਇੰਤਜ਼ਾਮ ਪਰਮੇਸ਼ਰ ਆਪ ਕਰੇਗਾ। ਤੇ ਸਿਰਫ ਪਰਮੇਸ਼ਰ ਦਾ ਨਾਮ ਹਰ ਵੇਲੇ ਜਪਿਆ ਕਰ। ਇਸ ਸੰਸਾਰ ਸਾਥੀ ਕੋਈ ਹੈ ਤਾਂ ਕੇਵਲ ਪਰਮੇਸ਼ਰ ਹੈ, ਜਿਹੜਾ ਲੋਕ ਵੀ ਔਰ ਪਰਲੋਕ ਦਾ ਸਾਥੀ ਹੈ। ਲੋਕ 'ਚ ਵੀ ਸਹਾਇਤਾ ਕਰਦਾ, ਪਰਲੋਕ 'ਚ ਵੀ ਸਹਾਇਤਾ ਕਰਦਾ। ਬਾਕੀ ਸਾਥੀ ਸਾਰੇ ਮਤਲਬ ਦੇ ਹੁੰਦੇ ਨੇ। ਜਦ ਤੱਕ ਜਿਹਦਾ ਮਤਲਬ ਸਿੱਧ ਹੁੰਦਾ ਉਹ ਮਿੱਤਰ ਮਿੱਤਰ ਬਣਦਾ। ਮਤਲਬ ਦਾ ਪੂਰਾ ਹੋ ਗਿਆ ਫਿਰ ਮਿੱਤਰਤਾ ਹੀ ਖਤਮ ਹੋ ਜਾਂਦੀ। ਲੇਕਿਨ ਪਰਮੇਸ਼ਰ ਨਾਲ ਮਿੱਤਰਤਾ ਕੀਤੀ ਉਹ ਜਨਮਾਂ ਜਨਮਾਂਤਰਾਂ 'ਚ ਕੰਮ ਆਉਂਦੀ। ਇਸ ਕਰਕੇ ਹਮੇਸ਼ਾ ਪਰਮੇਸ਼ਰ ਦਾ ਨਾਮ ਜਪਿਆ ਕਰ। ਹਰ ਵੇਲੇ ਉਹਨੂੰ ਪਰਮੇਸ਼ਰ ਦਾ ਨਾਮ ਜਪਦੀ। ਧਰਮਸ਼ਾਲਾ ਦੇ ਬਾਹਰ ਬੈਠ ਜਾਂਦੀ, ਕੋਈ ਖਾਣ ਪੀਣ ਨੂੰ ਕੁਛ ਦੇ ਗਿਆ ਤੇ ਸੰਤੋਸ਼ ਨਾਲ ਲੈ ਕੇ, ਕੋਈ ਜ਼ਿਆਦਾ ਕਿਸੇ ਦਿਨ ਮਿਲ ਗਿਆ ਤੇ ਆਵਾਜ਼ ਮਾਰ ਦਿੰਦੀ ਵੀ ਕੋਈ ਕਿਸੇ ਨੂੰ ਲੋੜ ਹੈ, ਕੋਈ ਭੁੱਖਾ ਹੈ ਤੇ ਮੇਰੇ ਕੋਲ ਭੋਜਨ ਹੈ ਵਾਧੂ ਲੈ ਲੈ, ਵੰਡ ਦਿੰਦੀ ਸੀ। ਇੰਨੀ ਉਦਾਰਤਾ ਸੀ ਉਹਦੇ ਮਨ ਵਿੱਚ। ਐਸਾ ਨਹੀਂ ਸੋਚਿਆ ਮੈਂ ਇਕੱਠਾ ਕਰਾਂ, ਉਹਦੇ ਪਰਮੇਸ਼ਰ ਰੋਜ਼ ਦੇ ਦਿੰਦਾ, ਚਲੋ ਕੋਈ ਹੋਰ ਵੀ ਹੈ ਕੋਈ ਭੁੱਖਾ ਤਾਂ ਉਹ ਵੀ ਉਸਨੂੰ ਵੀ ਦੇ ਦਈਏ। ਇਸ ਤਰ੍ਹਾਂ ਉਹਨੂੰ ਉੱਥੇ ਭਿੱਖ ਮੰਗਦੇ ਨੂੰ ਕਾਫੀ ਸਮਾਂ ਹੋ ਗਿਆ। ਨਾਲ ਹੀ ਉੱਥੇ ਇੱਕ ਮਜ਼ਦੂਰ ਆਉਂਦਾ ਰੋਜ਼, ਉਹ ਵੀ ਉੱਥੇ ਬੈਠਦਾ ਨਾਲ ਦੇ ਪਾਸੇ। ਕੋਈ ਲੋਕ ਆਉਂਦੇ ਨੇ, ਕੋਈ ਸਮਾਨ ਇੱਥੋਂ ਚੁਕਾਉਣਾ ਉੱਧਰ ਲੈ ਜਾਣਾ, ਕਿਉਂਕਿ ਨਾਲ ਹੀ ਗਲੀ ਲੱਗਦੀ, ਸ਼ਹਿਰ ਲੱਗਦਾ। ਕਾਫੀ ਸਮੇਂ ਤੋਂ ਮਜ਼ਦੂਰੀ ਕਰਦਾ, ਉਹਦਾ ਵੀ ਹੋਰ ਕੋਈ ਨਹੀਂ। ਇੱਕ ਦਿਨ ਉਹ ਕੰਮ ਹੀ ਨਹੀਂ ਮਿਲਿਆ, ਬੈਠਾ ਸੀ ਤੇ ਥੋੜ੍ਹੀ ਥੋੜ੍ਹੀ ਬਾਰਿਸ਼ ਹੋ ਰਹੀ ਸੀ। ਲੜਕੀ ਨੇ ਆਵਾਜ਼ ਮਾਰੀ ਵੀ ਕਿਸੇ ਨੂੰ ਭੁੱਖ ਲੱਗੀ ਹੈ ਤੇ ਮੇਰੇ ਕੋਲ ਭੋਜਨ ਵਾਧੂ ਹੈ, ਆ ਕੇ ਭੋਜਨ ਲੈ ਲਓ। ਉਹ ਸੋਚਣ ਲੱਗਾ, ਦੇਖੋ ਅੰਧੀ ਲੜਕੀ ਹੈ ਤੇ ਕਹਿੰਦੀ ਵੀ ਭੋਜਨ ਲੈ ਲਓ। ਉਸ ਦਾ ਮੈਂ ਸਵੇਰ ਦਾ ਕੰਮ ਹੀ ਨਹੀਂ ਕੀਤਾ, ਭੁੱਖਾ ਬੈਠਾ, ਵੀ ਅੰਨੇ ਤੋਂ ਭੋਜਨ ਲੈਣਾ ਠੀਕ ਲੱਗੇਗਾ, ਮੈਂ ਸੁਜਾਕਾ ਬੰਦਾ ਕੰਮ ਕਰ ਸਕਦਾ, ਲੇਕਿਨ ਅੱਜ ਬਰਸਾਤ ਜੀ ਹੋ ਰਹੀ, ਕੋਈ ਕੰਮ ਹੀ ਨਹੀਂ ਮਿਲਿਆ। ਤੇ ਲੜਕੀ ਆਵਾਜ਼ ਮਾਰਦੀ, ਆ ਜਾਓ ਬਈ ਭੋਜਨ ਮੇਰੇ ਕੋਲ ਫਾਲਤੂ ਹੈ, ਜਿਹਦੀ ਇੱਛਾ ਆ ਕੇ ਭੋਜਨ ਕਰ ਲਓ। ਚਲਾ ਗਿਆ ਮਜਬੂਰ ਹੋ ਕੇ। ਜਦ ਉਸਨੇ ਦੇਤਾ ਭੋਜਨ। ਗੱਲਾਂ ਬਾਤਾਂ ਕਰਦੇ ਪਤਾ ਲੱਗਾ ਉਸਨੇ ਵੀ ਇਕੱਲੀ ਹੈ, ਅੰਧੀ ਹੈ, ਮਾਤਾ ਪਿਤਾ ਦੇ ਬਚਪਨ ਚਲੇ ਗਏ, ਦਾਦੀ ਨੇ ਪਾਲਿਆ, ਦਾਦੀ ਵੀ ਚੜ੍ਹਾਈ ਕਰ ਗਈ, ਤੇ ਇੱਕ ਕੁਟੀਆ ਝੁੱਗੀ ਹੈ ਉੱਥੇ ਰਹਿੰਦੀ ਹੈ, ਕੋਈ ਹੋਰ ਹੈ ਨਹੀਂ ਪਰਿਵਾਰ ਦਾ ਬੰਦਾ, ਬਸ ਭਿਕਸ਼ਾ ਲੈ ਲੈਂਦੀ ਔਰ ਉਸ ਨਾਲ ਗੁਜ਼ਾਰਾ ਚੱਲਦਾ।
ਬੜਾ ਸੋਚਣ ਲੱਗਾ, ਦੇਖ ਪ੍ਰਭੂ ਕੈਸੀ ਉਹਦੀ ਬੇਅੰਤ ਲੀਲਾ ਹੈ। ਔਰ ਹਰ ਵੇਲੇ ਨਾਮ ਜਪਦੀ ਪਰਮੇਸ਼ਰ ਦਾ, ਸਹਾਰਾ ਵੀ ਕੋਈ ਨਹੀਂ, ਪਰਮੇਸ਼ਰ ਦਾ ਸਹਾਰਾ। ਪੁੱਛਦਾ ਉਹਨੂੰ ਲੜਕਾ ਵੀ ਕੌਣ ਤੇਰਾ? ਕਹਿੰਦਾ ਬਸ ਪਰਮੇਸ਼ਰ। ਕਹਿੰਦੀ ਇੱਕ ਪਰਮੇਸ਼ਰ ਹੀ ਹੈ ਮੇਰਾ ਸਹਾਰਾ, ਸਭ ਕੁਛ ਮੇਰਾ ਪਰਮੇਸ਼ਰ ਹੀ ਹੈ। ਉਹਦੇ ਮਨ 'ਚ ਬੜੀ ਦਇਆ ਆਈ। ਕੁਝ ਦਿਨਾਂ ਬਾਅਦ ਉਹਦਾ ਫਿਰ ਮਿਲਾਪ ਹੋਇਆ ਤਾਂ ਸੋਚਦਾ ਇਹਦਾ ਸਹਾਰਾ ਬਣ ਜਾਵਾਂ। ਉਹਨੂੰ ਕਹਿਣ ਲੱਗਾ ਮੈਂ ਵੀ ਇਕੱਲਾ ਹੀ ਹਾਂ, ਜੇ ਤੂੰ ਚਾਹੇ ਤਾਂ ਮੈਂ ਤੇਰੇ ਨਾਲ ਸ਼ਾਦੀ ਕਰ ਲਵਾਂ। ਕਹਿੰਦੇ ਮੈਂ ਕੱਲ੍ਹ ਸੋਚ ਕੇ ਦੱਸਾਂਗੀ। ਹਾਂ, ਸੋਚ ਰਹੀ ਵੀ ਉਹ ਲੜਕਾ ਕਿਉਂ ਮੇਰੇ ਨਾਲ ਸ਼ਾਦੀ ਕਰਨਾ ਚਾਹੁੰਦਾ, ਮੈਂ ਅੰਧੀ ਹਾਂ, ਕਿਆ ਕੋਈ ਮੇਰਾ ਗਲਤ ਫਾਇਦਾ ਉਠਾਉਣਾ ਚਾਹੁੰਦਾ ਹੈ ਜਾਂ ਕੋਈ ਪ੍ਰਭੂ ਨੇ ਮੇਰੇ 'ਤੇ ਕਿਰਪਾ ਕਰਨੀ ਹੈ। ਕਈ ਤਰ੍ਹਾਂ ਦੀ ਸੋਚਾਂ ਸੋਚਦੀ। ਫਿਰ ਸੋਚਦੀ ਬਸ ਪਰਮੇਸ਼ਰ ਦੇ ਹਵਾਲੇ ਮੈਂ ਕਰ ਦਿੱਤਾ ਆਪਣੇ ਆਪ ਨੂੰ, ਜੋ ਪਰਮੇਸ਼ਰ ਕਰੇਗਾ ਠੀਕ ਹੈ। ਗਈ ਦੂਸਰੇ ਦਿਨ ਫਿਰ ਲੜਕਾ ਆਇਆ, ਮਿਲਿਆ, ਕੀ ਤੇ ਸਲਾਹ ਕੀਤੀ? ਕਹਿੰਦੀ ਜੋ ਪ੍ਰਭੂ ਨੂੰ ਮਨਜ਼ੂਰ ਮੈਨੂੰ ਮਨਜ਼ੂਰ ਹੈ, ਜੇ ਪ੍ਰਭੂ ਨੂੰ ਐਸਾ ਹੀ ਮਨਜ਼ੂਰ ਹੈ ਤਾਂ ਮੈਨੂੰ ਮਨਜ਼ੂਰ ਹੈ। ਕਰ ਲਿਆ ਉਸਨੇ। ਹੁਣ ਸਾਰੇ ਕੰਮ 'ਚ ਉਹਦੀ ਮਦਦ ਕਰਦੀ ਹੈ, ਹੈ ਬਹੁਤ ਸਿਆਣੀ, ਪਰਮੇਸ਼ਰ ਦਾ ਨਾਮ ਜਪਣ ਵਾਲੀ, ਹਰ ਵੇਲੇ ਬਸ ਪਰਮੇਸ਼ਰ ਦਾ ਹੀ ਧਿਆਨ ਕਰਦੀ। ਇਹ ਜਾਂਦਾ ਬਾਹਰ ਮਿਹਨਤ ਮਜ਼ਦੂਰ ਕਰ ਮਜ਼ਦੂਰੀ ਕਰਦਾ, ਉਹ ਇਸ ਤਰ੍ਹਾਂ ਘਰ ਦਾ ਖਰਚ ਚੱਲਦਾ। ਉਹ ਸੁੱਖ ਦੁੱਖ ਕਰਨ ਵਾਸਤੇ ਇੱਕ ਦੂਜੇ ਕੋਲ ਗੱਲ ਕਰਨ ਵਾਲਾ ਕੋਈ ਹੋ ਗਿਆ। ਹੁਣ ਦੋ ਸਾਲ ਦਾ ਸਮਾਂ ਹੋ ਗਿਆ ਸ਼ਾਦੀ ਤੋਂ। ਹੁਣ ਘਰ ਵਾਲਾ ਵੀ ਹਰ ਵੇਲੇ ਪਰਮੇਸ਼ਰ ਦਾ ਨਾਮ ਜਪਦਾ, ਕਿਉਂਕਿ ਉਹਨੇ ਦੱਸਿਆ ਹੈ ਵੀ ਬਸ ਜਿਹਦਾ ਕੋਈ ਨਹੀਂ ਉਹਦਾ ਪਰਮੇਸ਼ਰ ਹੈ। ਪਰਮੇਸ਼ਰ ਜਿਹਦਾ ਹੋ ਜਾਏ ਉਹਦਾ ਸਭ ਕੁਛ ਹੋ ਜਾਂਦਾ। ਬੇਟੇ ਦਾ ਜਨਮ ਹੋ ਗਿਆ, ਬੜੇ ਖੁਸ਼ ਹੋਏ। ਅੰਧੀ ਮਾਤਾ ਹੈ, ਲਾਡ ਬੜਾ ਕਰਦੀ ਬੱਚੇ ਨਾਲ। ਹੁਣ ਥੋੜ੍ਹਾ ਰਿੜਨ ਲੱਗਾ, ਇੱਧਰ ਉੱਧਰ ਚੱਲ ਜਾਂਦਾ, ਉਹ ਮਜ਼ਦੂਰੀ ਕੰਮ 'ਤੇ ਜਾਂਦਾ, ਬੱਚਾ ਇੱਧਰ ਉੱਧਰ ਚੱਲ ਜਾਂਦਾ, ਉਹ ਆਵਾਜ਼ਾਂ ਰੱਬ ਨੂੰ ਮਾਰਦੀ ਵੀ ਮੈਨੂੰ ਤਾਂ ਦਿਸਦਾ ਨਹੀਂ ਬੱਚਾ ਕਿੱਧਰ ਗਿਆ, ਪਰਮੇਸ਼ਰ ਤੂੰ ਹੀ ਧਿਆਨ ਕਰ ਇਹਦਾ। ਕਹਿੰਦਾ ਆਵਾਜ਼ਾਂ ਮਾਰਦੀ ਇੱਕ ਲੜਕਾ ਆ ਜਾਂਦਾ ਮੋਹਨ। ਮੋਹਨ ਉਹਨੂੰ ਬੱਚੇ ਨੂੰ ਇੱਧਰੋਂ ਲਿਆ ਕੇ ਪਕੜਾ ਜਾਂਦਾ। ਫਿਰ ਕਈ ਵਾਰੀ ਆਉਂਦਾ, ਰੋਜ਼ ਖੇਲਣ ਲੱਗਦਾ ਬੱਚੇ ਨਾਲ। ਬੱਚਾ ਥੋੜ੍ਹਾ ਵੱਡਾ ਹੋ ਗਿਆ, ਪੰਜਾਂ ਸੱਤਾਂ ਸਾਲਾਂ ਦਾ। ਉਹਨੂੰ ਕੋਈ ਕੰਮ ਹੋ ਜਾਏ ਤਾਂ ਮੋਹਨ ਆ ਜਾਂਦਾ, ਕੋਈ ਐਸੀ ਗੱਲ ਹੋ ਜਾਏ ਤਾਂ ਮੋਹਨ ਉੱਧਰੋਂ ਆ ਜਾਂਦਾ ਅਤੇ ਉਹਨਾਂ ਨੂੰ ਗੱਲਬਾਤ ਦਾ ਵੀ ਸਹਾਰਾ ਮਿਲਦਾ, ਉਹਨੂੰ ਬੱਚਿਆਂ ਨਾਲ ਖੇਡ ਵੀ ਜਾਂਦਾ, ਕੋਈ ਚੀਜ਼ ਵਾਸਤੇ ਲੋੜ ਵੀ ਉਹ ਵੀ ਦੇ ਜਾਂਦਾ। ਮੈਂ ਪੁੱਛਿਆ ਕਿੱਥੇ ਰਹਿੰਦਾ? ਉਹ ਕਹਿੰਦਾ ਮੈਂ ਨਾਲ ਦੇ ਪਿੰਡ 'ਚ ਰਹਿੰਦਾ, ਗਊਆਂ ਚਾਰਦਾ ਮੈਂ।
ਤੇ ਮੈਂ ਇੱਧਰ ਆਉਂਦਾ ਰਹਿੰਦਾ, ਇਸ ਕਰਕੇ ਤੁਹਾਨੂੰ ਮਿਲ ਲੈਂਦਾ। ਇਸ ਤਰ੍ਹਾਂ ਨਾਲ ਸਮਾਂ ਬਤੀਤ ਹੁੰਦਾ ਪਿਆ। ਦਸ ਸਾਲ ਦਾ ਬੱਚਾ ਹੋ ਗਿਆ ਹੁਣ। ਹੁਣ ਮਾਂ ਨਾਲ ਸਾਰੀ ਮਦਦ ਕਰਦਾ ਹੈ ਘਰ ਦੇ ਕੰਮ ਦੀ, ਇੱਧਰ ਉੱਧਰ ਸਭ। ਇੱਕ ਦਿਨ ਮਾਤਾ ਦੀ ਬੜੀ ਬਿਮਾਰ ਹੋ ਗਈ। ਹੁਣ ਬੱਚੇ ਨੇ ਜਾ ਕੇ ਪਿਤਾ ਨੂੰ ਖਬਰ ਦਿੱਤੀ ਵੀ ਇਸ ਤਰ੍ਹਾਂ ਬਿਮਾਰ ਹੈ ਮਾਤਾ। ਉਹ ਵੀ ਸੋਚਦਾ ਮੈਂ ਕੁਝ ਮਿਹਨਤ ਮਜ਼ਦੂਰੀ ਕਰਾਂਗਾ, ਖਾਣ ਵਾਸਤੇ ਮਿਲਾਂਗਾ, ਉਸੇ ਨਾਲ ਦਵਾਈ ਦਾਰੂ ਹੋਏਗੀ। ਐਸਾ ਸੋਚਦਾ ਸੀ ਤਾਂ ਉਹਨੂੰ ਮੋਹਨ ਆ ਗਿਆ। ਉਹ ਦਵਾਈ ਲੈ ਕੇ ਆਇਆ, ਦਵਾਈ ਉਸਨੂੰ ਦਿੱਤੀ, ਠੀਕ ਹੋ ਗਈ ਮਾਤਾ। ਹੁਣ ਬੱਚਾ ਹੈ ਦਸ ਸਾਲ ਦਾ, ਸੋਚਦਾ ਹੈ ਮੋਹਨ ਆਉਂਦਾ ਰਹਿੰਦਾ ਹੈ, ਸਾਡੇ ਸਾਰੇ ਕੰਮ ਕਰਦਾ। ਦਵਾਈ ਲੈ ਕੇ ਆਇਆ, ਮਾਤਾ ਨੂੰ ਠੀਕ ਕਰਤਾ ਇਸਨੇ। ਤੇ ਹੁਣ ਪੁੱਛਦਾ ਵੀ ਤੂੰ ਰਹਿੰਦਾ ਕਿੱਥੇ? ਕਿ ਨਾਲ ਦੇ ਪਿੰਡ 'ਚ ਰਹਿੰਦਾ। ਇਹਨੇ ਸੋਚਦਾ ਵੀ ਮੈਨੂੰ ਦੱਸਦਾ ਨਹੀਂ ਕਿਹੜਾ ਪਿੰਡ ਹੈ, ਵੀ ਨਾਲ ਉਹਦੇ ਤੁਰ ਪਿਆ ਪਿੱਛੇ ਪਿੱਛੇ, ਮੈਂ ਪਤਾ ਲਗਾਵਾਂ ਬਈ ਅਚਰਜ ਗੱਲ ਇਹਦੀ, ਜਦੋਂ ਲੋੜ ਹੁੰਦੀ ਤਾਂ ਹੀ ਆ ਜਾਂਦਾ ਸਾਡੇ ਕੋਲ। ਗਿਆ ਇੱਕ ਦਿਨ ਪਿੱਛੇ ਚੁੱਪ ਕਰਕੇ ਜਾਂਦਾ ਪਿਆ। ਅੱਗੇ ਉੱਥੇ ਇੱਕ ਮੰਦਰ ਸੀ, ਮੰਦਰ ਦੇ ਅੰਦਰ ਮੋਹਨ ਚਲਾ ਗਿਆ, ਪਿੱਛੇ ਪਿੱਛੇ ਵੀ ਗਿਆ, ਦੇਖਦਾ ਮੰਦਰ 'ਚ ਕੋਈ ਵੀ ਨਹੀਂ। ਬੜਾ ਹੈਰਾਨ ਹੋਇਆ। ਮੰਦਰ ਉਸ ਦਿਨ ਖਾਲੀ ਪਿਆ ਸੀ, ਬਸ ਇੱਕ ਮੂਰਤੀ ਹੈ ਅੰਦਰ, ਕੋਈ ਵੀ ਨਹੀਂ, ਬਾਹਰ ਕੋਈ ਬੰਦਾ ਬੈਠੇ ਨਹੀਂ ਕਿਤੋਂ, ਅੰਦਰ ਤਾਂ ਕੋਈ ਨਹੀਂ। ਦੇਖਿਆ ਮੋਹਨ ਨੂੰ, ਅੰਦਰ ਗਿਆ ਮੋਹਨ, ਅੰਦਰ ਸਾਰਾ ਮੰਦਰ ਖਾਲੀ ਹੈ। ਬੜਾ ਹੈਰਾਨ ਹੋਇਆ, ਮੱਥਾ ਟੇਕ ਕੇ ਆ ਗਿਆ। ਸੋਚਦਾ ਚਲਾ ਕਿੱਥੇ ਗਿਆ ਉਹ। ਉਹਨੇ ਆ ਕੇ ਮਾਂ ਨੂੰ ਸਾਰੀ ਗੱਲ ਦੱਸੀ। ਮਾਂ ਕਹਿਣਗੇ ਬੇਟਾ ਪ੍ਰਭੂ ਹੀ ਹੋਣੇ ਨੇ, ਸਾਡੇ ਗਰੀਬਾਂ ਨੂੰ ਕੌਣ ਦੇਖਦਾ, ਉਹ ਪਰਮੇਸ਼ਰ ਹੀ ਦੇਖਦਾ। ਸਾਡੇ ਹਰ ਕੰਮ 'ਚ ਸਾਡੀ ਮੁਸ਼ਕਲ ਹੁੰਦੀ, ਉਸੇ ਵੇਲੇ ਮੋਹਨ ਆ ਜਾਂਦਾ, ਉਹ ਸਾਰੇ ਕੰਮ ਕਰਦਾ। ਤੈਨੂੰ ਛੋਟੇ ਹੁੰਦੇ ਤੋਂ ਤੈਨੂੰ ਚੁੱਕ ਚੁੱਕ ਕੇ ਲਿਆਂਦਾ ਬਾਹਰੋਂ, ਤੂੰ ਰਿੜ ਜਾਂਦਾ ਸੀ, ਮੈਨੂੰ ਦਿਸਦਾ ਨਹੀਂ ਕਿੱਥੇ ਚਲਾ ਗਿਆ, ਤੇ ਉਹ ਮੋਹਨ ਚੁੱਕ ਕੇ ਲਿਆ ਕੇ ਮੈਨੂੰ ਦਿੰਦਾ ਰਿਹਾ। ਕਈ ਵਾਰੀ ਸਾਡੇ ਘਰ ਖਾਣ ਪੀਣ ਦਾ ਨਹੀਂ ਸੀ ਕੁਛ ਵੀ, ਤੇ ਉਹ ਲੈ ਕੇ ਦਿੰਦਾ ਸੀ। ਉਹ ਕਹਿੰਦਾ ਨਾਲ ਦੇ ਪਿੰਡ ਰਹਿੰਦਾ, ਤੇ ਰੋਜ਼ ਹੀ ਜਦੋਂ ਵੀ ਉਹਨੇ ਆਉਣਾ ਕੁਛ ਲੈ ਕੇ ਆਉਣਾ। ਇਹਦਾ ਮਤਲਬ ਪਰਮੇਸ਼ਰ ਹੀ ਸਾਡੀ ਸਹਾਇਤਾ ਕਰ ਲੈਂਦਾ। ਬੱਚੇ ਦੇ ਮਨ 'ਚ ਲੱਗਾ ਵੀ ਕਿਉਂਕਿ ਉਹਨੂੰ ਵੀ ਪਰਮੇਸ਼ਰ ਦਾ ਨਾਮ ਜਪਾਉਂਦੇ ਰਹਿੰਦੇ ਸੀ ਹਰ ਵੇਲੇ, ਵੀ ਤੂੰ ਪ੍ਰਭੂ ਦਾ ਨਾਮ ਜਪਿਆ ਕਰ, ਉਹੀ ਸਾਡਾ ਸਹਾਇਕ ਹੈ, ਬਾਕੀ ਕੋਈ ਸੰਸਾਰ 'ਚ ਆਪਣਾ ਨਹੀਂ ਪਰਮੇਸ਼ਰ ਤੋਂ ਇਲਾਵਾ। ਜੋ ਪਰਮੇਸ਼ਰ ਸਹਾਇਤਾ ਕਰਦਾ ਹੈ ਉਹ ਸੱਚਾ ਹੁੰਦਾ, ਬਾਕੀ ਕੋਈ ਸਹਾਇਤਾ ਕਰਦਾ ਉਹਦਾ ਮਤਲਬ ਹੁੰਦਾ ਵਿੱਚ। ਤੇ ਪਰਮੇਸ਼ਰ ਤਾਂ ਸਾਰੇ ਸੰਸਾਰ ਨੂੰ ਦੇਣ ਵਾਲਾ ਹੈ, ਔਰ ਕੋਈ ਵਿਘਨ ਨਹੀਂ ਇਹਨੂੰ ਲੱਗਦਾ ਜਿਹੜਾ ਕਿ ਪਰਮੇਸ਼ਰ ਦੀ ਸ਼ਰਨਾਗਤ ਹੁੰਦਾ।
ਉਹਦਾ ਮਨ ਹੁਣ ਸਮਝ ਆ ਗਿਆ ਵੀ ਪਰਮੇਸ਼ਰ ਸਾਡੀ ਮਦਦ ਕਰਦਾ ਹੈ। ਤੇ ਦੂਸਰੇ ਤੀਸਰੇ ਦਿਨ ਮੋਹਨ ਜਦ ਆਇਆ ਤੇ ਬਾਲਕ ਨੇ ਗੱਲ ਕਰਤੀ, ਮੇਰੀ ਮਾਤਾ ਕਹਿੰਦੀ ਏ ਤੁਸੀਂ ਪਰਮੇਸ਼ਰ ਹੋ, ਭਗਵਾਨ ਹੋ ਨਾ ਤੁਸੀਂ। ਉਸ ਲੱਗਾ ਮੈਂ ਗਵਾਲਾ ਨਾਲ ਦੇ ਪਿੰਡ ਰਹਿੰਦਾ। ਕਹਿੰਦਾ ਨਹੀਂ, ਮੇਰੀ ਮਾਤਾ ਨੇ ਦੱਸਿਆ ਤੁਸੀਂ ਭਗਵਾਨ ਹੋ, ਸੱਚੀ ਗੱਲ ਦੱਸੋ ਨਾ, ਭਗਵਾਨ ਥੋੜ੍ਹੀ ਝੂਠ ਬੋਲਦੇ ਨੇ। ਭਗਵਾਨ ਹੱਸਦੇ ਹੱਸਦੇ ਉੱਥੋਂ ਚਲੇ ਗਏ। ਔਰ ਉਸ ਦਿਨ ਵੀ ਨਾਲ ਗਿਆ ਤਾਂ ਦੇਖਦਾ ਮੋਹਨ ਜਾਂਦੇ ਤਾਂ ਮੰਦਰ 'ਚ ਗਏ ਔਰ ਮੂਰਤੀ 'ਚ ਲੀਨ ਹੋ ਗਏ। ਪੱਕਾ ਯਕੀਨ ਹੋ ਗਿਆ, ਦੇਖੋ ਭਗਵਾਨ ਮੂਰਤੀ ਚਲੇ ਗਏ ਨੇ। ਸਮਝ ਆ ਗਈ ਪਰਮੇਸ਼ਰ ਸਭ ਦੀ ਪਾਲਣਾ ਕਰਦਾ। ਤਾਂ ਕੋਈ ਵਿਘਨ ਨਾ ਲਾਗੇ ਕੋਈ, ਕਹਿੰਦੇ ਉਸਨੂੰ ਕੋਈ ਵਿਘਨ ਨਹੀਂ ਲੱਗਦਾ ਜ਼ਿੰਦਗੀ ਜਿਹੜਾ ਪਰਮੇਸ਼ਰ ਦੇ ਆਸਰੇ ਤੇ ਹੋ ਜਾਂਦਾ। ਜਾ ਕੇ ਹਿਰਦੇ ਵਸੇ ਹਰ ਸੋਏ, ਜਿਹਦੇ ਹਿਰਦੇ 'ਚ ਪਰਮੇਸ਼ਰ ਦਾ ਵਾਸ ਹੋ ਜਾਂਦਾ ਹੈ, ਉਹਨੂੰ ਜ਼ਿੰਦਗੀ 'ਚ ਕੋਈ ਤਰ੍ਹਾਂ ਦਾ ਫਿਰ ਵਿਘਨ ਨਹੀਂ ਲੱਗਦਾ। ਕਲ ਤਾਤੀ ਠਾਂਡਾ ਹਰ ਨਾਉ, ਕਲਯੁਗ ਦਾ ਸਮਾਂ ਹੈ ਔਰ ਫਿਰ ਅਗਨ ਵਰਗਾ ਹੈ ਕਲਯੁਗ, ਕਿਉਂਕਿ ਹਰ ਯੁੱਗ ਦੇ ਵਿੱਚ ਵੱਖਰਾ ਵੱਖਰਾ ਸਮਾਂ ਹੁੰਦਾ ਹੈ ਔਰ ਫਿਰ ਪਹਿਰਾ ਵੀ ਵੱਖਰਾ ਵੱਖਰਾ ਹੁੰਦਾ ਹੈ। ਸਤਯੁਗ ਰਥ ਸੰਤੋਖ ਕਾ, ਧਰਮ ਅਗੇ ਰਥ ਵਾਓ। ਜਿਹੜਾ ਸਤਯੁਗ ਹੈ ਇਹਦਾ ਰਥ ਸੰਤੋਸ਼ ਦਾ ਹੈ ਤੇ ਰਥਵਾਈ ਜਿਹੜਾ ਧਰਮ ਹੈ, ਤੇ ਧਰਮ ਦੇ ਨਾਲ ਸਾਰਾ ਸੰਸਾਰ ਉਸ ਵੇਲੇ ਚੱਲਦਾ। ਤਿਤੇ ਰਥ ਜਤੇਗਾ, ਜੋਰ ਅਗੇ ਰਥਵਾ। ਤ੍ਰੇਤਾ ਯੁਗ ਆ ਗਿਆ, ਭਗਵਾਨ ਰਾਮ ਆ ਗਏ। ਹੁਣ ਜਤ ਜਤੀ ਸਤੀ ਰਹਿੰਦੇ ਨੇ, ਲక్ష్ਮਣ ਜਤੀ ਹੋਏ, ਜਤ ਰਹਿੰਦੇ ਨੇ। ਜੋਰ ਅਗੇ ਰਥਵਾ, ਤਾਕਤ ਅੱਗੇ ਰਥਵਾ ਬਣ ਕੇ ਆਉਂਦਾ। ਦੁਆਪਰ ਰਥ ਤਪੇਗਾ, ਸਤ ਅਗੇ ਰਥਵਾ। ਭਗਵਾਨ ਕ੍ਰਿਸ਼ਨ ਆਏ ਦੁਆਪਰ ਯੁੱਗ ਵਿੱਚ, ਫਿਰ ਤਪੇ ਦਾ ਤਪੱਸਿਆ ਹੁੰਦੇ ਨੇ, ਤਪੱਸਿਆ ਕਰਨ ਵਾਲੇ। ਉਹ ਸੱਚ ਜਿਹੜਾ ਹੈ ਅੱਗੇ ਰਥਵਾਈ ਹੁੰਦਾ। ਰਥ ਜਿਹੜਾ ਤਪੱਸਿਆ ਦਾ ਹੈ, ਉਹ ਜਿਹੜਾ ਸੱਚ ਹੈ ਉਹ ਰਥਵਾਈ ਹੈ। ਫਿਰ ਕਲਯੁਗ ਦਾ ਸਮਾਂ ਆ ਗਿਆ। ਕਲਯੁਗ ਰਥ ਅਗਨ ਕਾ, ਹੁਣ ਕਲਯੁਗ ਰਥ ਜਿਹੜਾ ਅਗਨੀ ਦਾ ਹੈ। ਕੂੜ ਅੱਗੇ ਰਥਵਾਓ, ਜਿਹੜਾ ਝੂਠ ਹੈ ਇਹ ਰਥਵਾਈ ਹੈ, ਤੇ ਰਥਵਾਈ ਝੂਠਾ ਹੈ ਤੇ ਰਥ ਅਗਨੀ ਦਾ ਹੈ, ਤਾਂ ਕਿਸ ਤਰ੍ਹਾਂ ਕੋਈ ਬੈਠਾ ਸ਼ਾਂਤ ਹੋ ਸਕਦਾ? ਕਹਿੰਦੇ ਇਸ ਤਰ੍ਹਾਂ ਕਲਯੁਗ ਦਾ ਸਮਾਂ ਚੱਲ ਰਿਹਾ। ਕਲ ਤਾਤੀ ਠਾਂਡਾ ਹਰਨਾ, ਇਹ ਕਲਯੁਗ ਦਾ ਸਮਾਂ ਹੈ ਅਗਨ ਵਰਗਾ, ਬੜੀ ਤਪਸ ਹੁੰਦੀ ਇਹਦੇ ਵਿੱਚ, ਮਨ ਸ਼ਾਂਤ ਹੁੰਦੇ ਨੇ। ਲੇਕਿਨ ਜੇ ਮਨ ਨੂੰ ਸ਼ਾਂਤ ਕਰਨਾ, ਠਾਂਡਾ ਹਰ ਨਾਉ, ਪਰਮੇਸ਼ਰ ਦਾ ਨਾਮ ਜਿਹੜਾ ਠੰਡਕ ਦੇਣ ਵਾਲਾ ਹੈ, ਸ਼ਾਂਤੀ ਦੇਣ ਵਾਲਾ ਹੈ।
ਸਿਮਰ ਸਿਮਰ ਸਦਾ ਸੁਖ ਪਾਓ। ਕਲਯੁਗ ਦੇ ਵਿੱਚ ਸਿਮਰਨ ਕਰਨ ਦੇ ਨਾਲ ਸਾਰੇ ਸੁੱਖ ਪ੍ਰਾਪਤ ਹੁੰਦੇ ਨੇ। ਜਿਹੜਾ ਵੀ ਸਿਮਰਨ ਕਰਦਾ ਹੈ, ਉਹਨੂੰ ਹਮੇਸ਼ਾ ਸਦਾ ਲਈ ਸੁੱਖ ਮਿਲ ਜਾਂਦਾ ਹੈ। ਔਰ ਭਉ ਬਿਨਸੇ ਪੂਰਨ ਹੋਏ ਆਸ, ਸਾਰੇ ਉਹਦੇ ਡਰ ਖਤਮ ਹੋ ਜਾਂਦੇ ਨੇ। ਜਨਮ ਮਰਨ ਦਾ ਡਰ ਹੁੰਦਾ ਹੈ, ਬਿਨਸੇ ਸਭ ਖਤਮ ਹੋ ਗਏ। ਪੂਰਨ ਹੋਏ ਆਸ, ਉਹ ਸਾਰੀ ਆਸ ਜਿਹਨੇ ਵੀ ਰੱਖੀ ਕੋਈ ਪੂਰਨ ਹੋ ਜਾਂਦੀ ਨੇ। ਭਗਤ ਪਾਏ ਆਤਮ ਪ੍ਰਗਾਸ, ਭਗਤ ਭਾਵ ਨਹੀਂ ਰੱਖਦੇ ਨੇ, ਹਿਰਦੇ 'ਚ ਗਿਆਨ ਦਾ ਚਾਨਣ ਹੋ ਜਾਂਦਾ ਸੇਵਾ ਸਿਮਰਨ ਦੇ ਨਾਲ। ਤਿਤ ਘਰ ਜਾਏ ਵਸੇ ਅਵਿਨਾਸ਼ੀ, ਕਿ ਉਹ ਉਸ ਅਵਿਨਾਸ਼ੀ ਦੇ ਘਰ ਜਾ ਕੇ ਵਾਸ ਹੋ ਜਾਂਦਾ ਹੈ ਜਿਹੜਾ ਹਰ ਵੇਲੇ ਪਰਮੇਸ਼ਰ ਦਾ ਨਾਮ ਜਪਦਾ ਹੈ। ਕਹੁ ਨਾਨਕ ਕਾਟੀ ਜਮ ਫਾਸੀ, ਕਿਉਂਕਿ ਜਮਾਂ ਦੀ ਫਾਹੀ ਪਰਮੇਸ਼ਰ ਦਾ ਕੱਟ ਦਿੰਦਾ। ਤੇ ਹਰੀ ਦੇ ਪਰਮੇਸ਼ਰ ਨਾਮ ਦਾ ਮਹਾਤਮ ਦੱਸਦੇ ਨੇ ਕਿ ਜਿਹੜੇ ਨਾਮ ਜਪਦੇ ਨੇ, ਉਹ ਜਮਦੂਤਾਂ ਦੀ ਫਾਹੀ ਉਹਨਾਂ ਦੀ ਕੱਟ ਜਾਂਦੀ। ਤਤ ਵਿਚਾਰ ਕਹੇ ਜਨ ਸਾਚਾ, ਇਹ ਤਤ ਵਿਚਾਰ ਹੈ, ਕਹੇ ਜਨ ਸਾਚਾ। ਸੱਚਾ ਪ੍ਰਭੂ ਦੱਸਦੇ ਨੇ ਵੀ ਪਰਮੇਸ਼ਰ ਦਾ ਨਾਮ ਜਿਹੜਾ ਹੈ ਤਤ ਵਿਚਾਰ। ਉਹ ਜਨ ਸਾਚਾ ਜਿਹੜਾ ਹੈ, ਸੱਚਾ ਪਰਮੇਸ਼ਰ ਦਾ ਨਾਮ ਜਿਹੜਾ ਲੈਂਦਾ ਹੈ, ਤੇ ਉਸਦੇ ਸਾਰੇ ਹੀ ਪਰਮੇਸ਼ਰ ਕਾਰਜ ਪੂਰਨ ਕਰਦੇ ਨੇ। ਤੇ ਉਹ ਆਪ ਹੀ ਸੱਚਾ ਉਪਦੇਸ਼ ਕਰਦਾ। ਗਿਆਨ ਦਾ ਉਪਦੇਸ਼ ਸੱਚਾ ਉਪਦੇਸ਼ ਹੈ ਪਰਮਾਤਮਾ ਦੀ ਪ੍ਰਾਪਤੀ ਦਾ। ਜਨਮ ਮਰੇ ਸੋ ਕਾਚੋ ਕਾਚਾ, ਜਿਹੜੇ ਕੱਚੇ ਬੰਦੇ ਨੇ ਉਹ ਜਨਮ ਮਰਨ 'ਚ ਹੀ ਆਉਂਦੇ ਰਹਿੰਦੇ ਨੇ, ਕੱਚਾ ਨਾਮ ਲੈਂਦੇ ਨੇ। ਪਰਮੇਸ਼ਰ ਦਾ ਨਾਮ ਪੱਕਾ ਨਾਮ ਹੈ। ਉਹ ਸੰਸਾਰ ਦੇ ਪਦਾਰਥਾਂ, ਝੂਠੇ ਪਦਾਰਥਾਂ 'ਚ ਲੱਗੇ ਰਹਿੰਦੇ ਨੇ, ਤਾਂ ਆਵਾਗਮਨ ਉਹਨਾਂ ਦਾ ਸਮਾਪਤ ਹੀ ਨਹੀਂ ਹੁੰਦਾ। ਫਿਰ ਆਵਾਗਮਨ ਮਿਟੇ ਪ੍ਰਭ ਸੇਵ, ਕਹਿੰਦੇ ਮਹਾਰਾਜ ਆਵਾਗਮਨ ਕਿੱਦਾਂ ਸਮਾਪਤ ਹੋਏ? ਫਿਰ ਕਹਿੰਦੇ ਆਵਾਗਮਨ ਮਿਟੇ ਪ੍ਰਭ ਸੇਵ, ਪ੍ਰਭੂ ਦੀ ਸੇਵਾ ਦੇ ਨਾਲ ਆਵਾਗਮਨ ਸਮਾਪਤ ਹੋ ਸਕਦਾ। ਆਪ ਤਿਆਗ ਸ਼ਰਨ ਗੁਰਦੇਵ, ਆਪਣੇ ਆਪ ਦਾ ਹੰਕਾਰ ਤਿਆਗ ਕਰ ਦੇਵੇ, ਉਹ ਗੁਰਦੇਵ ਦੀ ਸ਼ਰਨ ਲੈ ਲਵੇ। ਇਹ ਰਤਨ ਜਨਮ ਕਾ ਹੋਏ ਉਧਾਰ, ਇਹ ਰਤਨ ਵਰਗਾ ਕੀਮਤੀ ਜਨਮ ਮਿਲਿਆ ਇਨਸਾਨ ਦਾ, ਤੇ ਇਹਦਾ ਉਧਾਰ ਹੋ ਜਾਏਗਾ, ਕਲਿਆਣ ਹੋ ਜਾਏਗਾ। ਇਹ ਰਤਨ ਜਨਮ ਕਾ ਹੋਏ ਉਧਾਰ, ਹਰ ਹਰ ਸਿਮਰ ਪ੍ਰਾਨ ਆਧਾਰ। ਇਸ ਕਰਕੇ ਹਰੀ ਦਾ ਨਾਮ ਜਪੋ, ਸਿਮਰਨ ਕਰੋ, ਜਿਹੜਾ ਪ੍ਰਾਣਾਂ ਦਾ ਆਧਾਰ ਓਟ ਆਸਰਾ ਹੈ।
ਅਨੇਕ ਉਪਾਉ ਨਾ ਛੂਟਨ ਹਾਰੇ। ਬੜੀ ਤਰ੍ਹਾਂ ਜਿੰਨੇ ਮਰਜ਼ੀ ਉਪਾਅ ਤਰੀਕੇ ਕਰ ਲਓ, ਛੁੱਟ ਨਹੀਂ ਸਕਦਾ ਇਨਸਾਨ। ਇੱਕ ਪਰਮੇਸ਼ਰ ਦਾ ਨਾਮ ਹੈ ਜਿਹਨਾਂ ਛੁੱਟਿਆ ਜਾ ਸਕਦਾ। ਬਾਕੀ ਜਿੰਨੇ ਮਰਜ਼ੀ ਤਰੀਕੇ ਕੋਈ ਇਨਸਾਨ ਕਰ ਲੇ ਵੀ ਮੈਂ ਜਨਮ ਮਰਨ ਤੋਂ ਛੁੱਟ ਜਾ, ਨਹੀਂ ਛੁੱਟਿਆ ਜਾ ਸਕਦਾ। ਸਿਮਰਤ ਸ਼ਾਸਤਰ ਵੇਦ ਵਿਚਾਰੇ, ਬੇਸ਼ੱਕ ਚਾਰ ਵੇਦ, ਛੇ ਸ਼ਾਸਤਰ, ਸਤਾਈ ਸਿਮਰਤੀਆਂ, ਜਿੰਨਾ ਮਰਜ਼ੀ ਪੜ੍ਹ ਲਵੇ, ਛੁੱਟ ਨਹੀਂ ਸਕਦਾ ਇਨਸਾਨ, ਬਿਨਾਂ ਨਾਮ ਤੋਂ ਨਹੀਂ ਛੁੱਟ ਸਕਦਾ। ਸਿਮਰਤ ਸ਼ਾਸਤਰ ਵੇਦ ਵਿਚਾਰੇ, ਹਰ ਕੀ ਭਗਤ ਕਰੋ ਮਨ ਮਨ ਲਾਏ। ਕਿ ਕਿੱਦਾਂ ਛੁੱਟ ਸਕਦਾ ਕਿ ਹਰ ਕੀ ਭਗਤ ਕਰੋ ਮਨ ਲਾਏ, ਮਨ ਲਗਾ ਕੇ ਹਰੀ ਦੀ ਭਗਤੀ ਕਰੋ। ਮਨ ਬੰਛਤ ਨਾਨਕ ਫਲ ਪਾਏ, ਮਨ ਵੰਛਤ ਨਾਨਕ ਫਲ ਪਾਏ। ਮਨ ਦੀ ਇੱਛਾ ਦੇ ਮੁਤਾਬਕ ਉਹ ਫਲ ਪਰਮਾਤਮਾ ਬਖਸ਼ਿਸ਼ ਕਰ ਦਿੰਦੇ ਨੇ। ਜੇ ਹਰ ਕੀ ਭਗਤ ਕਰੋ ਮਨ ਲਾਏ, ਜਿਹੜੇ ਹਰੀ ਦੀ ਭਗਤੀ ਮਨ ਲਗਾ ਕੇ ਕਰਦੇ ਨੇ ਤੇ ਉਹਦੇ ਮਨ ਦੀ ਇੱਛਾ ਮੁਤਾਬਕ ਸਾਰੇ ਉਹਨੂੰ ਪਰਮੇਸ਼ਰ ਕਿਰਪਾ ਨਿਧਾਨ ਫਲ ਬਖਸ਼ਿਸ਼ ਕਰ ਦਿੰਦਾ। ਇਸ ਨਾਲ ਹੁਣ ਅੰਧੀ ਨੂੰ ਮਾਂ ਨੂੰ ਦੱਸਿਆ ਉਹਨੇ, ਇਸ ਤਰ੍ਹਾਂ ਮੈਂ ਮੋਹਨ ਦੇ ਮਗਰ ਗਿਆ ਸੀ, ਉਹ ਮੰਦਰ ਜਾ ਕੇ ਮੂਰਤੀ ਚ ਲੀਨ ਹੋ ਗਏ ਨੇ। ਮੂਰਤੀ ਕੱਲੀ ਬਸ ਮੂਰਤੀ ਕੋਲ ਪਹੁੰਚੇ, ਮੋਹਨ ਫਿਰ ਦਿਸਿਆ ਨਹੀਂ। ਮਾਤਾ ਤਾਂ ਪਹਿਲੇ ਕਹਿੰਦੀ ਸੀ ਭਗਵਾਨ ਨੇ ਸਾਡੀ ਮਦਦ ਵਾਸਤੇ ਆਉਂਦੇ ਨੇ। ਅੱਜ ਬੈਠ ਕੇ ਯਾਦ ਕਰਕੇ, ਹੇ ਪਰਮੇਸ਼ਰ ਬਸ ਮੈਨੂੰ ਦਰਸ਼ਨ ਦੇ, ਤੁਸੀਂ ਸਾਰੇ ਕਾਰਜਾਂ 'ਚ ਸਾਡਾ ਸਾਥ ਦਿੰਦੇ ਹੋ, ਸਾਡੀ ਇੰਨੀ ਮਦਦ ਕਰਦੇ ਹੋ, ਦਰਸ਼ਨ ਵੀ ਦਿਓ। ਇੱਕਦਮ ਵਿਰਾਗ ਚ ਆ ਗਈ, ਜੋ ਬੈਠੀ ਸਵੇਰ ਦੀ ਸ਼ਾਮ ਪੈ ਗਈ ਤੇ ਬਸ ਲਗਾਤਾਰ ਨੇਤਰਾਂ ਚ ਆਂਸੂ ਚੱਲਣੇ, ਹੇ ਪਰਮੇਸ਼ਰ ਇੰਨੀ ਕਿਰਪਾ ਆਪ ਕਰਦੇ ਤਾਂ ਦਰਸ਼ਨ ਵੀ ਦਿਓ। ਜਦੋਂ ਇਸ ਤਰ੍ਹਾਂ ਪਿਆਰ ਨਾਲ ਯਾਦ ਕੀਤਾ, ਸੱਚਮੁੱਚ ਭਗਵਾਨ ਪ੍ਰਗਟ ਹੋ ਗਏ ਔਰ ਫਿਰ ਕਿਰਪਾ ਹੋ ਗਈ, ਨੇਤਰਾਂ ਨੂੰ ਪ੍ਰਕਾਸ਼ ਮਿਲ ਗਿਆ। ਦਰਸ਼ਨ ਕਰਨੇ ਸਨ, ਨੇਤਰ ਠੀਕ ਹੋਣੇ ਸਨ। ਪ੍ਰਭੂ ਨੇ ਇੱਕਦਮ ਪ੍ਰਗਟ ਹੋਏ ਔਰ ਨੇਤਰ ਦਾਨ ਦੇ ਦਿੱਤੇ। ਦੇਖਣ ਲੱਗ ਪਈ ਸਾਰੇ ਪਾਸੇ, ਪ੍ਰਭੂ ਦੀ ਝਲਕ ਪਈ ਔਰ ਪ੍ਰਭੂ ਅਲੋਪ ਹੋ ਗਏ। ਦਰਸ਼ਨ ਦੇ ਕੇ ਨਾਲ ਹੀ ਉਹਦੀ ਅੱਖਾਂ ਵੀ ਠੀਕ ਕਰ ਗਏ। ਮਨ ਵੰਛਤ ਨਾਨਕ ਫਲ ਪਾਏ। ਮਨ ਦੀ ਇੱਛਾ ਸੀ ਪਰਮੇਸ਼ਰ ਦਰਸ਼ਨ ਕਰਨ ਦੀ, ਤੇ ਪਰਮੇਸ਼ਰ ਦਰਸ਼ਨ ਵੀ ਦੇ ਦਿੱਤੇ, ਉਹਦੀ ਅੱਖਾਂ ਵੀ ਠੀਕ ਕਰ ਗਏ। ਹੁਣ ਸਾਰੇ ਸੁੱਖ ਦਾ ਮਾਹੌਲ ਬਣ ਗਿਆ ਘਰ 'ਚ। ਹੁਣ ਪੂਰੇ ਤੇ ਪੂਰੇ ਭਗਤੀ ਭਾਵ 'ਚ ਲੀਨ ਹੋ ਗਏ ਨੇ, ਕਿਉਂਕਿ ਪਰਮੇਸ਼ਰ ਐਸੀ ਕਿਰਪਾ ਕਰਦੇ ਨੇ। ਜੇ ਮਨ ਦੀ ਇੱਛਾ ਹੁੰਦੀ ਹੈ ਤੇ ਪਰਮੇਸ਼ਰ ਕਿਰਪਾ ਕਰਕੇ ਉਹਦੀ ਮਨ ਦੀ ਇੱਛਾ ਪੂਰੀ ਕਰਦੇ ਨੇ ਤੇ ਅਰਦਾਸ ਬੇਨਤੀ ਕਰਦੇ ਨੇ।